ਪਿਛਲੀ ਵੀਡੀਓ ਵਿੱਚ ਅਸੀਂ ਗਾਹਕ ਦੁਆਰਾ ਆਰਡਰ ਰੱਦ ਕਰਨ ਨੂੰ ਕਵਰ ਕੀਤਾ ਸੀ, ਅਜਿਹੇ ਰੱਦ ਕਰਨ ਦੇ ਕਾਰਨ ਅਤੇ ਉਹਨਾਂ ਤੋਂ ਬਚਣ ਲਈ ਮੈਟ੍ਰਿਕਸ ਅਤੇ ਹੱਲ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਵਾਪਸੀ ਦੇ ਪ੍ਰਬੰਧਨ ਅਤੇ ONDC network ਤੇ ਅਜਿਹੀਆਂ ਵਾਪਸੀਆਂ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਅਤੇ ਗਾਹਕਾਂ ਦੀ ਵਾਪਸੀ ਦਾ ਟਰੈਕ ਰੱਖਣ ਅਤੇ ਕਿਸੇ ਵੀ ਵਾਰ-ਵਾਰ ਆਉਣ ਵਾਲੀਆਂ ਸਮੱਸਿਆਵਾਂ ਨੂੰ ਠੀਕ ਕਰਨ ਬਾਰੇ ਦੱਸਾਂਗੇ। ਜਦੋਂ ਕੋਈ ਉਤਪਾਦ ਕਿਸੇ ਖਰੀਦਦਾਰ ਨੂੰ ਦਿੱਤਾ ਜਾਂਦਾ ਹੈ, ਤਾਂ ਇੱਕ ਵਿਕਰੇਤਾ ਹੇਠ ਲਿਖੇ ਨਤੀਜਿਆਂ ਦੀ ਉਮੀਦ ਕਰਦਾ ਹੈ। 1. ਇੱਕ ਖਰੀਦਦਾਰ ਉਤਪਾਦ ਤੋਂ ਸੰਤੁਸ਼ਟ ਹੁੰਦਾ ਹੈ, ਉਤਪਾਦ ਨੂੰ ਸਵੀਕਾਰ ਕਰਦਾ ਹੈ ਅਤੇ ਵਾਪਸੀ ਵਿੰਡੋ ਬੰਦ ਹੋ ਜਾਂਦੀ ਹੈ। 2. delivery ਤੋਂ ਬਾਅਦ ਵਾਪਸੀ। ਕਈ ਵਾਰ ਕੋਈ ਖਰੀਦਦਾਰ ਕਿਸੇ ਉਤਪਾਦ ਨੂੰ ਵਾਪਸ ਕਰਨਾ ਚਾਹ ਸਕਦਾ ਹੈ ਅਤੇ ਅਜਿਹਾ ਕਰਨ ਦੇ ਕਈ ਕਾਰਨ ਹੋ ਸਕਦੇ ਹਨ, ਕਿਉਂਕਿ ਉਹਨਾਂ ਨੇ ਆਪਣਾ ਮਨ ਬਦਲ ਲਿਆ ਹੈ, ਕਿਉਂਕਿ ਉਤਪਾਦ ਕੈਟਲੌਗ ਵਿੱਚ ਦਿਖਾਏ ਗਏ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਉਹਨਾਂ ਨੂੰ ਪ੍ਰਾਪਤ ਹੋਇਆ ਉਤਪਾਦ ਨੁਕਸਾਨੀਆ ਹੈ। ਇਹਨਾਂ ਵਾਪਸੀਆਂ ਨੂੰ delivery ਤੋਂ ਬਾਅਦ ਵਾਪਸੀ ਕਿਹਾ ਜਾਂਦਾ ਹੈ। ਅਤੇ ਫਿਰ ਸਾਡੇ ਕੋਲ ਤੀਜਾ ਨਤੀਜਾ ਹੈ, delivery ਤੋਂ ਪਹਿਲਾਂ ਵਾਪਸੀ। ਜਦੋਂ ਕੋਈ ਉਤਪਾਦ ਖਰੀਦਦਾਰ ਨੂੰ ਨਹੀਂ ਦਿੱਤਾ ਜਾਂਦਾ ਕਿਉਂਕਿ ਖਰੀਦਦਾਰ ਨੂੰ ਆਰਡਰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਜਾਂ ਲੌਜਿਸਟਿਕਸ ਸੈੱਲਰ ਨੈਟਵਰਕ ਪਾਰਟਿਸਪੈਂਟ ਜਾਂ ਆਫ ਨੈਟਵਰਕ ਲੌਜਿਸਟਿਕਸ ਖਰੀਦਦਾਰ ਤੱਕ ਪਹੁੰਚਣ ਜਾਂ ਉਸ ਨਾਲ ਸੰਪਰਕ ਕਰਨ ਦੇ ਯੋਗ ਨਹੀਂ ਸੀ ਜਾਂ ਖਰੀਦਦਾਰ ਦਾ ਪਤਾ ਗਲਤ ਅਤੇ ਅਧੂਰਾ ਸੀ ਅਤੇ ਇਸ ਲਈ delivery ਨਹੀਂ ਕੀਤੀ ਜਾ ਸਕੀ। ਇਹਨਾਂ ਵਾਪਸੀਆਂ ਨੂੰ delivery ਤੋਂ ਪਹਿਲਾਂ ਵਾਪਸੀ ਜਾਂ RBD ਕਿਹਾ ਜਾਂਦਾ ਹੈ। ਆਓ ਜਾਣਦੇ ਹਾਂ ਕਿ ਅਜਿਹੀ ਵਾਪਸੀ ਦੇ ਪ੍ਰਬੰਧਨ ਲਈ ਦਿਸ਼ਾ ਨਿਰਦੇਸ਼ ਕੀ ਹਨ। ਜਦੋਂ ਉਤਪਾਦ ਦੀ delivery ਤੋਂ ਬਾਅਦ ਕਿਸੇ ਖਰੀਦਦਾਰ ਦੁਆਰਾ ਵਾਪਸੀ ਸ਼ੁਰੂ ਕੀਤੀ ਜਾਂਦੀ ਹੈ, ਤਾਂ ਲੌਜਿਸਟਿਕਸ ਸੈੱਲਰ ਨੈਟਵਰਕ ਪਾਰਟਿਸਪੈਂਟ ਜਾਂ ਆਫ ਨੈਟਵਰਕ ਲੌਜਿਸਟਿਕਸ ਉਤਪਾਦ ਨੂੰ ਪਿਕਅਪ ਕਰ ਲਵੇਗਾ ਅਤੇ ਇਸ ਨੂੰ ਵਿਕਰੇਤਾ ਨੂੰ ਵਾਪਸ ਡਿਲੀਵਰ ਕਰੇਗਾ। ਹਾਲਾਂਕਿ ਵਿਕਰੇਤਾ ਨੂੰ ਨਿਰਵਿਘਨ ਵਾਪਸੀ ਪ੍ਰਬੰਧਨ ਲਈ ਕੁਝ ਗਤੀਵਿਧੀਆਂ ਨੂੰ ਪੂਰਾ ਕਰਨ ਲਈ ਪ੍ਰਕਿਰਿਆਵਾਂ ਸਥਾਪਿਤ ਕਰਨਾ ਯਕੀਨੀ ਬਣਾਉਣਾ ਚਾਹੀਦਾ ਹੈ। ਆਓ ਦੇਖੀਏ ਕਿ ਇਹ ਪ੍ਰਕਿਰਿਆਵਾਂ ਕੀ ਹੋ ਸਕਦੀਆਂ ਹਨ। ਪ੍ਰਕਿਰਿਆ 1। ਕਈ ਵਾਰ ਵਾਪਸ ਕੀਤੇ ਉਤਪਾਦ ਨੂੰ ਖਰੀਦਦਾਰ ਦੁਆਰਾ ਜਾਂ ਅੱਗੇ ਜਾਂ ਵਾਪਸ ਆਵਾਜਾਈ ਵਿੱਚ ਨੁਕਸਾਨ ਹੋ ਸਕਦਾ ਹੈ। ਡਿਸਪੈਚ ਦੇ ਸਮੇਂ ਵਿਕਰੇਤਾ ਨੂੰ ਲਾਜ਼ਮੀ ਤੌਰ ਤੇ ਵੀਡੀਓ ਅਤੇ ਚਿੱਤਰਾਂ ਰਾਹੀਂ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਸਹੀ ਉਤਪਾਦ ਅਤੇ ਪੈਕੇਜਿੰਗ ਦੀ ਗੁਣਵੱਤਾ ਨੂੰ ਸਥਾਪਿਤ ਕਰਨ ਲਈ ਲੋੜੀਂਦੇ ਸਬੂਤ ਹਨ। ਇਹ ਵਿਕਰੇਤਾ ਦੇ ਦਾਅਵਿਆਂ ਨੂੰ ਸਥਾਪਿਤ ਕਰਨ ਵਿੱਚ ਮਦਦ ਕਰਦਾ ਹੈ ਅਤੇ ਉਤਪਾਦ ਦੇ ਨੁਕਸਾਨੇ ਜਾਣ ਦੀ ਸੂਰਤ ਵਿੱਚ ਸਬੂਤ ਵਜੋਂ ਕੰਮ ਕਰਦਾ ਹੈ। ਪ੍ਰਕਿਰਿਆ 2 ਦੀਆਂ ਦੋ ਸੰਭਾਵਨਾ ਹਨ। 1. ਜੇ ਵਿਕਰੇਤਾ ਦੁਆਰਾ ਵਾਪਸੀ ਆਰਡਰ ਪ੍ਰਾਪਤ ਕੀਤਾ ਜਾਂਦਾ ਹੈ ਅਤੇ ਬਾਹਰੀ ਪੈਕੇਜਿੰਗ ਨੂੰ ਨੁਕਸਾਨ ਦਿਖਾਈ ਦਿੰਦਾ ਹੈ ਜੋ ਗਲਤ ਪ੍ਰਬੰਧਨ ਅਤੇ ਉਤਪਾਦ ਨੂੰ ਸੰਭਾਵਿਤ ਨੁਕਸਾਨ ਦਾ ਸੰਕੇਤ ਦਿੰਦਾ ਹੈ, ਤਾਂ ਇਸ ਦਾ ਜ਼ਿਕਰ ਲੌਜਿਸਟਿਕਸ ਪ੍ਰੂਫ ਆਫ delivery ਦਸਤਾਵੇਜ਼ ਯਾਨੀ POD ਤੇ ਕੀਤਾ ਜਾਣਾ ਚਾਹੀਦਾ ਹੈ। 2.
ਜੇ ਬਾਹਰੀ ਪੈਕੇਜਿੰਗ ਨੂੰ ਕੋਈ ਨੁਕਸਾਨ ਨਹੀਂ ਹੋਇਆ ਹੈ, ਪਰ ਬਾਅਦ ਵਿੱਚ ਵਿਕਰੇਤਾ ਨੂੰ ਅਹਿਸਾਸ ਹੁੰਦਾ ਹੈ ਕਿ ਅਸਲ ਉਤਪਾਦ ਜਾਂ ਬ੍ਰਾਂਡ ਬਾਕਸ ਨੂੰ ਨੁਕਸਾਨ ਹੋਇਆ ਹੈ। ਦੋਵਾਂ ਮਾਮਲਿਆਂ ਵਿੱਚ ਵਿਕਰੇਤਾ ਨੂੰ ਸੈੱਲਰ ਨੈਟਵਰਕ ਪਾਰਟਿਸਪੈਂਟ ਨਾਲ ਨਿਰਧਾਰਿਤ ਸਮਾਂ ਸੀਮਾ ਵਿੱਚ ਟਿਕਟ ਰੇਜ਼ ਕਰਨ ਦੀ ਲੋੜ ਹੁੰਦੀ ਹੈ। ਨਿਰਧਾਰਿਤ ਸਮਾਂ ਸੀਮਾ ਤੋਂ ਬਾਅਦ ਰੇਜ਼ ਕੀਤੀਆਂ ਟਿਕਟਾਂ ਸਵੀਕਾਰ ਨਹੀਂ ਕੀਤੀਆਂ ਜਾ ਸਕਦੀਆਂ। ਤੁਹਾਨੂੰ ਸੈੱਲਰ ਨੈਟਵਰਕ ਪਾਰਟਿਸਪੈਂਟ ਨੂੰ ਲਾਜ਼ਮੀ ਤੌਰ ਤੇ ਇਹ ਸਮਾਂ ਸੀਮਾਵਾਂ ਆਪਣੇ ਸੰਬੰਧਿਤ ਵਿਕਰੇਤਾਵਾਂ ਨਾਲ ਤੈਅ ਕਰਨੀਆਂ ਚਾਹੀਦੀਆਂ ਹਨ। ਨਾਲ ਹੀ ਤੁਹਾਨੂੰ ਲੌਜਿਸਟਿਕ ਸੈੱਲਰ ਨੈਟਵਰਕ ਪਾਰਟਿਸਪੈਂਟ ਜਾਂ ਆਫ ਨੈਟਵਰਕ ਲੌਜਿਸਟਿਕਸ ਪਾਰਟਨਰ ਨਾਲ ਉਹਨਾਂ ਦੀ ਸਮਾਂ ਸੀਮਾ ਦੇ ਅਨੁਸਾਰ ਇਸ ਸਮੱਸਿਆ ਨੂੰ ਉਠਾਉਣ ਦੀ ਜ਼ਰੂਰਤ ਹੈ। ਬਾਅਦ ਵਿੱਚ ਵਿਵਾਦਾਂ ਤੋਂ ਬਚਣ ਲਈ ਇਹ ਬਿਹਤਰ ਹੁੰਦਾ ਹੈ ਕਿ ਵਿਕਰੇਤਾ ਡਿਲੀਵਰੀ ਏਜੰਟ ਦੀ ਮੌਜੂਦਗੀ ਵਿੱਚ ਵਾਪਸ ਕੀਤੀ ਆਈਟਮਸ ਦੀ ਜਾਂਚ ਕਰਦਾ ਹੈ। ਤਾਂ ਇਹ ਉਹ ਪ੍ਰਕਿਰਿਆਵਾਂ ਹਨ ਜਿਨ੍ਹਾਂ ਦੀ ਵਿਕਰੇਤਾ ਦੁਆਰਾ ਪਾਲਣਾ ਕਰਨ ਦੀ ਲੋੜ ਹੈ। ਸੈੱਲਰ ਨੈਟਵਰਕ ਪਾਰਟਿਸਪੈਂਟ ਨੂੰ ਲਾਜ਼ਮੀ ਤੌਰ ਤੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵਿਕਰੇਤਾ ਇਹਨਾਂ ਪ੍ਰਕਿਰਿਆਵਾਂ ਨੂੰ ਸਮਝਦਾ ਹੈ ਅਤੇ ਲਾਗੂ ਕਰਦਾ ਹੈ। ਹੁਣ ਆਓ delivery ਤੋਂ ਬਾਅਦ ਗਾਹਕ ਦੁਆਰਾ ਵਾਪਸੀ ਦੇ ਕੁਝ ਕਾਰਨਾਂ ਅਤੇ ਅਜਿਹੀਆਂ ਵਾਪਸੀਆਂ ਦੇ ਪ੍ਰਬੰਧਨ ਲਈ ਦਿਸ਼ਾ ਨਿਰਦੇਸ਼ਾਂ ਤੇ ਨਜ਼ਰ ਮਾਰੀਏ। delivery ਤੋਂ ਬਾਅਦ ਗਾਹਕ ਵਾਪਸੀ ਦੀ ਜਾਂਚ ਕਰਨਾ ਅਤੇ ਇਸ ਨੂੰ ਘਟਾਉਣਾ ਮਹੱਤਵਪੂਰਨ ਹੈ, ਕਿਉਂਕਿ ਉਹਨਾਂ ਦੇ ਨਤੀਜੇ ਵਜੋਂ ਸੰਚਾਲਨ ਦੀ ਲਾਗਤ, ਲੌਜਿਸਟਿਕ ਲਾਗਤਾਂ ਸਹਿੰਦੇ ਅਤੇ ਆਵਾਜਾਈ ਦੇ ਨੁਕਸਾਨ ਦਾ ਜੋਖਮ ਲੈਂਦੇ ਹੋਏ ਜ਼ੀਰੋ ਵਿਕਰੀ ਹੁੰਦੀ ਹੈ। delivery ਤੋਂ ਬਾਅਦ ਗਾਹਕ ਦੁਆਰਾ ਵਾਪਸੀ ਦੇ ਕਾਰਨ। ਨੰਬਰ 1, ਵਿਕਰੇਤਾ ਦੀ ਗਲਤੀ ਕਾਰਨ ਇੱਕ ਗਲਤ ਉਤਪਾਦ ਡਿਲੀਵਰ ਕੀਤਾ ਜਾਣਾ। ਇਸ ਨਾਲ ਕਿਵੇਂ ਨਜਿੱਠਣਾ ਹੈ? ਆਰਡਰ ਭੇਜਣ ਤੋਂ ਪਹਿਲਾਂ ਪੈਕੇਜਿੰਗ ਭਾਈਵਾਲਾਂ ਨਹੀਂ, ਇੱਕ ਚੈੱਕਲਿਸਟ ਬਣਾਓ ਅਤੇ ਇਸ ਨੂੰ ਪੈਕਿੰਗ ਖੇਤਰ ਦੇ ਨੇੜੇ ਰੱਖੋ। ਨੰਬਰ 2, ਖਰੀਦਦਾਰ ਦੁਆਰਾ ਪ੍ਰਾਪਤ ਕੀਤਾ ਜਾ ਰਿਹਾ ਉਤਪਾਦ ਨੁਕਸਾਨਿਆ ਜਾਂਦਾ ਹੈ, ਜਾਂ ਤਾਂ ਵਿਕਰੇਤਾ ਵੱਲੋਂ ਜਾਂ ਆਵਾਜਾਈ ਦੌਰਾਨ। ਇਸ ਤੋਂ ਬਚਣ ਲਈ ਨੁਕਸਾਨੇ ਗਏ ਉਤਪਾਦਾਂ ਦੇ ਪ੍ਰਤੀਸ਼ਤ ਦੀ ਜਾਂਚ ਕਰੋ। ਜੇ ਪ੍ਰਤੀਸ਼ਤ ਵੱਧ ਹੈ ਤਾਂ ਇਹ ਪੈਕੇਜਿੰਗ ਜਾਂ ਗੁਣਵੱਤਾ ਦੇ ਕਾਰਨ ਹੋ ਸਕਦਾ ਹੈ। ਇਸ ਦੇ ਲਈ ਪੈਕੇਜਿੰਗ ਸੈਕਸ਼ਨ ਦੇਖੋ। ਜੇ ਪੈਕੇਜਿੰਗ ਚੰਗੀ ਹੈ ਪਰ ਉਤਪਾਦ ਨੁਕਸਾਨਿਆ ਗਿਆ ਹੈ, ਤਾਂ ਲੌਜਿਸਟਿਕ ਪੱਧਰ ਤੇ ਨੁਕਸਾਨਾਂ ਦੀ ਜਾਂਚ ਕਰੋ ਅਤੇ ਇੱਕ logistic seller NP off network logistics ਤੇ ਜਾਓ ਜਿੱਥੇ ਨੁਕਸਾਨ ਘੱਟ ਹਨ। ਨੰਬਰ 3, ਡਿਲੀਵਰ ਕੀਤਾ ਜਾ ਰਿਹਾ ਉਤਪਾਦ ਪ੍ਰੋਡਕਟ ਡਿਸਪਲੇ ਪੇਜ ਦੇ ਉਤਪਾਦ ਤੋਂ ਵੱਖਰਾ ਹੈ, ਦਿੱਖ ਜਾਂ ਉਤਪਾਦ ਦੀਆਂ ਵਿਸ਼ੇਸ਼ਤਾਵਾਂ ਦੇ ਮਾਮਲੇ ਵਿੱਚ। ਕੈਟਲੌਗ ਡੇਟਾ ਅਤੇ ਪ੍ਰਦਾਨ ਕੀਤੀ ਜਾਣਕਾਰੀ ਦੀ ਜਾਂਚ ਕਰਕੇ ਇਸ ਨੂੰ ਸੁਧਾਰੋ। ਜੇ ਕੋਈ ਬੇਮੇਲ ਹੈ ਤਾਂ ਅਸਲ ਉਤਪਾਦ ਜਾਣਕਾਰੀ ਨਾਲ ਮੇਲ ਕਰਨ ਲਈ ਇਸ ਨੂੰ ਠੀਕ ਕਰੋ। ਨਾਲ ਹੀ ਇਹ ਯਕੀਨੀ ਬਣਾਉਣ ਲਈ ਪੂਰੇ ਕੈਟਲੌਗ ਦੀ ਜਾਂਚ ਕਰੋ ਕਿ ਇਹੋ ਜਿਹੀਆਂ ਕਮੀਆਂ ਮੌਜੂਦ ਨਹੀਂ ਹਨ। ਨੰਬਰ 4, ਖਰੀਦਦਾਰ ਦੁਆਰਾ ਪ੍ਰਾਪਤ ਕੀਤਾ ਉਤਪਾਦ ਕੰਮ ਨਹੀਂ ਕਰ ਰਿਹਾ ਹੈ। ਕਿਸੇ ਬ੍ਰਾਂਡਡ ਉਤਪਾਦ ਲਈ ਇਹ ਯਕੀਨੀ ਬਣਾਓ ਕਿ ਖਰਾਬ ਉਤਪਾਦਾਂ ਲਈ ਬ੍ਰਾਂਡ ਦਿਸ਼ਾ ਨਿਰਦੇਸ਼ਾਂ ਦਾ ਜ਼ਿਕਰ ਕਿਸੇ ਵੀ ਸਮੱਸਿਆ ਲਈ ਬ੍ਰਾਂਡ ਹੈਲਪਲਾਈਨ ਨੰਬਰ ਨਾਲ ਕੀਤਾ ਗਿਆ ਹੈ। ਕਿਸੇ ਸਪਲਾਇਰ ਦੁਆਰਾ ਸਿੱਧੇ ਤੌਰ ਤੇ ਨਿਰਮਾਤਾ ਤੋਂ ਪ੍ਰਾਪਤ ਕੀਤੇ ਨਿੱਜੀ ਲੇਬਲ ਲਈ ਇੱਕ ਵਾਰ ਹੋਣ ਵਾਲੇ ਨਿਰਮਾਣ ਨੁਕਸ ਲਈ ਕੋਈ ਪ੍ਰਕਿਰਿਆ ਪੱਧਰੀ ਕਾਰਵਾਈ ਦੀ ਲੋੜ ਨਹੀਂ ਹੁੰਦੀ, ਪਰ ਜੇ ਨੁਕਸਾਂ ਦੀ ਬਾਰੰਬਾਰਤਾ ਵਧੇਰੇ ਹੈ, ਨਿਰਮਾਤਾ ਨੂੰ ਗੁਣਵੱਤਾ ਵਿੱਚ ਸੁਧਾਰ ਕਰਨ ਦੀ ਸਲਾਹ ਦਿਓ ਜਾਂ ਗੁਣਵੱਤਾ ਵਿੱਚ ਸੁਧਾਰ ਹੋਣ ਤੱਕ ਵਿਕਰੀ ਬੰਦ ਕਰ ਦਿਓ। ਨੰਬਰ 5, ਗਾਹਕ ਨੂੰ ਪੂਰੇ ਆਰਡਰ ਦਾ ਸਿਰਫ ਇੱਕ ਹਿੱਸਾ ਮਿਲਿਆ ਹੈ।
ਇਸ ਤੋਂ ਬਚਣ ਲਈ ਭੇਜਣ ਤੋਂ ਪਹਿਲਾਂ ਪੈਕਿੰਗ ਭਾਈਵਾਲਾਂ ਲਈ ਇੱਕ ਚੈੱਕਲਿਸਟ ਬਣਾਓ ਅਤੇ ਇਸ ਨੂੰ ਪੈਕਿੰਗ ਖੇਤਰ ਦੇ ਨੇੜੇ ਰੱਖੋ। ਕਿਸੇ ਵਿਸ਼ੇਸ਼ ਕੇਸ ਲਈ ਗਾਹਕ ਨਾਲ ਵਿਚਾਰ ਵਟਾਂਦਰਾ ਕਰੋ ਅਤੇ ਜਾਂਚ ਕਰੋ ਕਿ ਕੀ ਉਹ ਸਮੱਸਿਆਵਾਂ ਨੂੰ ਹੱਲ ਕਰਨ ਲਈ ਜਲਦੀ ਹੀ ਬਾਕੀ ਆਰਡਰ ਭੇਜੇ ਜਾਣ ਲਈ ਸਹਿਮਤ ਹਨ। ਨੰਬਰ 6, ਗਾਹਕ ਨੂੰ ਹੁਣ ਕਿਸੇ ਉਤਪਾਦ ਦੀ ਲੋੜ ਨਹੀਂ ਹੈ, ਉਸਨੇ ਆਪਣਾ ਮਨ ਬਦਲ ਲਿਆ। ਇਸ ਮਾਮਲੇ ਵਿੱਚ ਕੁਝ ਵੀ ਨਹੀਂ ਕੀਤਾ ਜਾ ਸਕਦਾ, ਇਸ ਲਈ ਜੇ ਵਾਪਸੀ ਪ੍ਰਤੀਸ਼ਤ ਘੱਟ ਹੈ ਤਾਂ ਕਿਸੇ ਕਾਰਵਾਈ ਦੀ ਲੋੜ ਨਹੀਂ ਹੈ। ਜੇ ਵਾਪਸੀ ਜ਼ਿਆਦਾ ਹੈ ਤਾਂ ਵਿਕਰੇਤਾ ਉਤਪਾਦ ਨੂੰ ਸਿਰਫ ਪ੍ਰੀਪੇਡ ਬਣਾਉਣ ਲਈ ਫੈਸਲਾ ਲੈ ਸਕਦੇ ਹਨ। ਇਸ ਕਾਰਵਾਈ ਨਾਲ ਆਰਡਰ ਘੱਟ ਹੋ ਸਕਦੇ ਹਨ, ਪਰ ਵਾਪਸੀ ਵੀ ਘੱਟ ਹੋਵੇਗੀ, ਜਾਂ ਵਿਕਰੇਤਾ ਇਸ ਉਤਪਾਦ ਨੂੰ ਗੈਰ ਵਾਪਸੀ ਯੋਗ ਬਣਾ ਸਕਦਾ ਹੈ। ਨੰਬਰ 7, ਇਹ ਇੱਕ ਆਕਾਰ ਜਾਂ ਫਿਟਿੰਗ ਦੀ ਸਮੱਸਿਆ ਹੈ। ਇਹ ਆਮ ਤੌਰ ਤੇ ਫੈਸ਼ਨ ਸ਼੍ਰੇਣੀ ਵਿੱਚ ਦੇਖਿਆ ਜਾਂਦਾ ਹੈ ਕਿ ਜਿੱਥੇ ਕਿਸੇ ਉਤਪਾਦ ਦਾ ਆਕਾਰ ਗਾਹਕ ਨੂੰ ਫਿੱਟ ਨਹੀਂ ਆਉਂਦਾ, ਇੱਥੇ ਕੱਪੜਿਆਂ ਜਾਂ ਪਹਿਰਾਵੇ ਦੀ ਕਿਸਮ ਦੇ ਆਧਾਰ ਤੇ ਵਾਪਸੀ ਸਵੀਕਾਰ ਕਰਨ ਜਾਂ ਐਕਸਚੇਂਜ ਦੀ ਆਗਿਆ ਦੇਣ ਦੀ ਸਲਾਹ ਦਿੱਤੀ ਜਾਂਦੀ ਹੈ। ਨਾਲ ਹੀ ਇਹ ਯਕੀਨੀ ਬਣਾਉਣ ਲਈ ਉਤਪਾਦ ਵਿਸਥਾਰ ਪੰਨੇ ਦੀ ਜਾਂਚ ਕਰੋ ਕਿ ਕਿਸੇ ਉਤਪਾਦ ਲਈ ਆਕਾਰ ਚਾਰਟ ਅਪਡੇਟ ਅਤੇ ਸਹੀ ਹੈ। delivery ਤੋਂ ਬਾਅਦ ਗਾਹਕ ਦੁਆਰਾ ਵਾਪਸੀ ਲਈ ਦੋ ਹਾਲਾਤ ਹੋ ਸਕਦੇ ਹਨ। ਉਹਨਾਂ ਉਤਪਾਦਾਂ ਲਈ ਜੋ ਗੈਰ ਵਾਪਸੀ ਯੋਗ ਹਨ, ਗਾਹਕ ਅਜੇ ਵੀ ਬਾਇਰ ਐਪਲੀਕੇਸ਼ਨ ਰਾਹੀਂ ਸਮੱਸਿਆ ਉਠਾ ਸਕਦੇ ਹਨ, ਖਾਸਕਰ ਸਾਰੇ ਮਾਮਲਿਆਂ ਲਈ ਸਿਵਾਏ ਫਿੱਟ ਸਮੱਸਿਆਵਾਂ ਅਤੇ ਉਹਨਾਂ ਮਾਮਲਿਆਂ ਦੇ ਜਿੱਥੇ ਗਾਹਕ ਦਾ ਮਨ ਬਦਲ ਗਿਆ ਹੈ। ਇਹਨਾਂ ਸਾਰੇ ਮਾਮਲਿਆਂ ਵਿੱਚ ਤੁਸੀਂ ਨਿਯੰਤਰਿਤ ਕਰਨ ਵਾਲੇ ਈ-ਕਾਮਰਸ ਨਿਯਮਾਂ ਦੇ ਤਹਿਤ ਵਾਪਸ ਜਾਂ ਰਿਫੰਡ ਕਰਨ ਲਈ ਪਾਬੰਦ ਹੋ। ਗਲਤ ਪੈਕੇਜ ਡਿਲੀਵਰ ਕੀਤਾ ਗਿਆ, ਖਰੀਦਦਾਰ ਦੁਆਰਾ ਪ੍ਰਾਪਤ ਕੀਤਾ ਉਤਪਾਦ ਨੁਕਸਾਨੀਆ ਹੈ, ਖਰੀਦਦਾਰ ਦੁਆਰਾ ਖਰਾਬ ਉਤਪਾਦ ਪ੍ਰਾਪਤ ਹੋਇਆ। ਉਹਨਾਂ ਉਤਪਾਦਾਂ ਲਈ ਜੋ ਵਾਪਸੀ ਯੋਗ ਹਨ, ਕੁਝ ਨਵੇਂ ਹਾਲਾਤਾਂ ਦੇ ਨਾਲ ਪਹਿਲਾਂ ਦੱਸੇ ਗਏ ਸਾਰੇ ਹਾਲਾਤ ਸੰਭਵ ਹਨ। ਇੱਥੇ ਗਾਹਕ ਬਾਇਰ ਐਪਲੀਕੇਸ਼ਨ ਰਾਹੀਂ ਸਿੱਧੇ ਤੌਰ ਤੇ ਵਾਪਸੀ ਦੀਆਂ ਬੇਨਤੀਆਂ ਉਠਾ ਸਕਦੇ ਹਨ। ਜੇ ਗਲਤ ਪੈਕੇਜ ਡਿਲੀਵਰ ਕੀਤਾ ਗਿਆ, ਖਰੀਦਦਾਰ ਦੁਆਰਾ ਪ੍ਰਾਪਤ ਕੀਤਾ ਉਤਪਾਦ ਨੁਕਸਾਨੀਆ ਹੈ, ਡਿਲੀਵਰ ਕੀਤਾ ਗਿਆ ਉਤਪਾਦ ਕੈਟਲੌਗ ਵਿੱਚ ਪ੍ਰਦਰਸ਼ਿਤ ਉਤਪਾਦ ਤੋਂ ਵੱਖਰਾ ਹੈ, ਖਰੀਦਦਾਰ ਦੁਆਰਾ ਖਰਾਬ ਉਤਪਾਦ ਪ੍ਰਾਪਤ ਹੋਇਆ, ਪੂਰੇ ਆਰਡਰ ਦਾ ਸਿਰਫ ਇੱਕ ਹਿੱਸਾ ਡਿਲੀਵਰ ਕੀਤਾ ਜਾਂਦਾ ਹੈ, ਗਾਹਕ ਨੂੰ ਹੁਣ ਕਿਸੇ ਉਤਪਾਦ ਦੀ ਲੋੜ ਨਹੀਂ ਹੈ, ਇਹ ਇੱਕ ਆਕਾਰ ਜਾਂ ਫਿਟਿੰਗ ਦੀ ਸਮੱਸਿਆ ਹੈ। ਅਸੀਂ ਇਸ ਵੀਡੀਓ ਦੀ ਸ਼ੁਰੂਆਤ ਵਿੱਚ ਦੋ ਵੱਖ-ਵੱਖ ਕਿਸਮਾਂ ਦੀਆਂ ਵਾਪਸੀਆਂ ਨੂੰ ਉਜਾਗਰ ਕੀਤਾ। ਅਸੀਂ ਤੁਹਾਨੂੰ ਦੱਸਿਆ ਕਿ delivery ਤੋਂ ਬਾਅਦ ਗਾਹਕ ਦੁਆਰਾ ਵਾਪਸੀ ਕੀ ਹੈ ਅਤੇ ਇਸ ਦੇ ਵੱਖ-ਵੱਖ ਕਾਰਨਾਂ ਦੇ ਨਾਲ-ਨਾਲ ਅਜਿਹੀਆਂ ਵਾਪਸੀਆਂ ਨੂੰ ਸੰਭਾਲਣ ਲਈ ਦਿਸ਼ਾ ਨਿਰਦੇਸ਼ਾਂ ਬਾਰੇ ਦੱਸਿਆ। ਹੁਣ ਆਓ ਦੂਜੀ ਕਿਸਮ ਦੀ ਵਾਪਸੀ ਤੇ ਨਜ਼ਰ ਮਾਰੀਏ ਜਿਸ ਦਾ ਇੱਕ ਵਿਕਰੇਤਾ ਸਾਹਮਣਾ ਕਰੇਗਾ। delivery ਤੋਂ ਪਹਿਲਾਂ ਵਾਪਸੀ ਜਾਂ RBD। Delivery ਤੋਂ ਪਹਿਲਾਂ ਵਾਪਸੀ RBD ਕਿਵੇਂ ਹੁੰਦੀ ਹੈ? ਜਿਵੇਂ ਕਿ ਨਾਮ ਤੋਂ ਪਤਾ ਲੱਗਦਾ ਹੈ, delivery ਤੋਂ ਪਹਿਲਾਂ ਵਾਪਸੀ RBD ਖਰੀਦਦਾਰ ਨੂੰ delivery ਕੀਤੇ ਬਿਨਾਂ ਵਿਕਰੇਤਾ ਨੂੰ ਵਾਪਸ ਕੀਤੇ ਗਏ ਆਰਡਰ ਹਨ। ਇਹਨਾਂ ਸੰਖਿਆਵਾਂ ਅਤੇ ਪ੍ਰਤੀਸ਼ਤਤਾਵਾਂ ਤੇ ਨਜ਼ਰ ਰੱਖਣਾ ਮਹੱਤਵਪੂਰਨ ਹੈ ਕਿਉਂਕਿ ਇਹ ਵਿਕਰੀ ਦਾ ਨੁਕਸਾਨ ਹੈ ਅਤੇ ਸੈਲਰ NP ਜਾਂ ਵਿਕਰੇਤਾ ਨੂੰ ਸੰਚਾਲਨ ਅਤੇ ਲੌਜਿਸਟਿਕਸ ਦੀ ਲਾਗਤ ਸਹਿਣ ਕਰਨੀ ਚਾਹੀਦੀ ਹੈ।
ਆਓ ਉਹਨਾਂ ਵਾਪਸੀਆਂ ਦੇ ਵੱਖ-ਵੱਖ ਕਾਰਨਾਂ ਦੇ ਨਾਲ-ਨਾਲ ਉਹਨਾਂ ਨੂੰ ਕਿਵੇਂ ਸੰਭਾਲਣਾ ਹੈ, ਇਸ ਬਾਰੇ ਦਿਸ਼ਾ ਨਿਰਦੇਸ਼ਾਂ ਨੂੰ ਸਮਝੀਏ। ਡਿਲੀਵਰੀ ਤੋਂ ਪਹਿਲਾਂ ਵਾਪਸੀ ਲਈ ਕਾਰਨ ਨੰਬਰ 1। ਜੇ ਆਰਡਰ ਦੇਣ ਦੇ ਸਮੇਂ ਖਰੀਦਦਾਰ ਨੂੰ ਵਾਅਦਾ ਕੀਤੇ ਗਏ ਪਹੁੰਚਣ ਦੇ ਅਨੁਮਾਨਿਤ ਸਮੇਂ ਤੋਂ ਬਾਅਦ ਡਿਲੀਵਰੀ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਖਰੀਦਦਾਰ ਆਰਡਰ ਨੂੰ ਸਵੀਕਾਰ ਨਾ ਕਰਨ ਦੀ ਚੋਣ ਕਰ ਸਕਦਾ ਹੈ। ਸ਼ਿਪਮੈਂਟ ਦੇਰੀ ਦੇ ਮਾਮਲੇ ਵਿੱਚ ਸੁਧਾਰ ਲਈ ਦਿਸ਼ਾ ਨਿਰਦੇਸ਼ ਇਨਵੈਂਟਰੀ ਪ੍ਰਬੰਧਨ ਬਾਰੇ SOPs ਦੀ ਪਾਲਣਾ ਕਰਦੇ ਹਨ, ਜਿਨ੍ਹਾਂ ਬਾਰੇ ਅਸੀਂ ਵਿਕਰੇਤਾ ਦੁਆਰਾ ਆਰਡਰ ਰੱਦ ਕਰਨ ਬਾਰੇ ਵੀਡੀਓ ਵਿੱਚ ਸਮਝਾਇਆ ਹੈ। ਸ਼ਿਪਮੈਂਟ ਤੋਂ ਬਾਅਦ ਦੇਰੀ ਲਈ ਆਰਡਰ ਤੋਂ ਬਾਅਦ ਡਿਲੀਵਰੀ ਸਮਾਂ ਸੀਮਾ ਤੇ ਲੌਜਿਸਟਿਕ ਪੱਧਰ ਤੇ ਮੈਟ੍ਰਿਕਸ ਦੀ ਜਾਂਚ ਕਰੋ। ਆਪਣੇ ਲੌਜਿਸਟਿਕਸ ਪਾਰਟਨਰ ਨਾਲ ਇਸ ਸਮੱਸਿਆ ਨੂੰ ਹੱਲ ਕਰੋ ਜਾਂ ਬਿਹਤਰ ਅਤੇ ਤੇਜ਼ ਡਿਲੀਵਰੀ ਰਿਕਾਰਡਾਂ ਵਾਲੇ logistics seller NP off network logistics ਤੇ ਜਾਓ। ਕਾਰਨ ਨੰਬਰ 2। ਡਿਲੀਵਰੀ ਪਾਰਟਨਰ ਗਲਤ ਜਾਂ ਅਧੂਰੇ ਪਤੇ ਜਾਂ ਸੰਪਰਕ ਨੰਬਰ ਕਾਰਨ ਗਾਹਕਾਂ ਤੱਕ ਪਹੁੰਚਣ ਵਿੱਚ ਅਸਮਰੱਥ ਹੈ। ਇੱਥੇ ਸੁਧਾਰ ਲਈ ਦਿਸ਼ਾ ਨਿਰਦੇਸ਼ ਬਾਇਰ ਨੈਟਵਰਕ ਪਾਰਟਿਸਪੈਂਟ ਕੋਡ ਪੱਧਰ ਤੇ ਜਾਂਚ ਕਰਨਾ ਹੋਵੇਗਾ ਜੇ ਬਾਇਰ ਐਪਲੀਕੇਸ਼ਨ ਪਤੇ ਨੂੰ ਸਹੀ ਢੰਗ ਨਾਲ ਕੈਪਚਰ ਨਹੀਂ ਕਰ ਰਹੀ ਹੈ। ਅਧੂਰੇ ਪਤੇ ਦੇ ਮਾਮਲੇ ਵਿੱਚ ਗਾਹਕਾਂ ਨਾਲ ਜਾਂਚ ਕਰਨ ਲਈ, ਉਦਾਹਰਣ ਲਈ ਪਤੇ ਵਿੱਚ ਸਿਰਫ ਸ਼ਹਿਰ ਦਾ ਜ਼ਿਕਰ ਕੀਤਾ, ਭੇਜਣ ਦੇ ਸਮੇਂ ਇਸ ਨੂੰ ਆਪਣੀ ਚੈੱਕਲਿਸਟ ਵਿੱਚ ਵੀ ਸ਼ਾਮਿਲ ਕਰੋ। ਫਿਰ ਤੁਸੀਂ ਲੌਜਿਸਟਿਕ ਸੇਵਾ ਪ੍ਰਦਾਤਾ ਨਾਲ ਸਥਾਨ ਡੇਟਾ ਸਾਂਝਾ ਕਰ ਸਕਦੇ ਹੋ। ਇਹ ਵੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਗਾਹਕ ਦਾ ਸੰਪਰਕ ਨੰਬਰ ਸ਼ਾਮਲ ਕੀਤਾ ਜਾਵੇ ਤਾਂ ਜੋ ਅਧੂਰੇ ਪਤੇ ਦੀ ਸੂਰਤ ਵਿੱਚ ਡਿਲੀਵਰੀ ਏਜੰਟ ਨੂੰ ਮਾਰਗਦਰਸ਼ਨ ਪ੍ਰਾਪਤ ਹੋ ਸਕੇ। ਕਾਰਨ ਨੰਬਰ 3। ਗਾਹਕ ਡਿਲੀਵਰੀ ਦੇ ਸਮੇਂ ਇੱਕ ਉਤਪਾਦ ਖੋਲ੍ਹਣ ਲਈ ਕਹਿੰਦਾ ਹੈ ਜਿਸ ਨੂੰ ਇੱਕ ਲੌਜਿਸਟਿਕ ਸੈਲਰ NP ਜਾਂ ਆਫ ਨੈਟਵਰਕ ਲੌਜਿਸਟਿਕ ਟੀਮ ਇਨਕਾਰ ਕਰ ਦਿੰਦੀ ਹੈ ਅਤੇ ਇਸ ਲਈ ਆਰਡਰ ਵਾਪਸ ਕਰ ਦਿੱਤਾ ਜਾਂਦਾ ਹੈ। ਇੱਥੇ ਦਿਸ਼ਾ ਨਿਰਦੇਸ਼ ਲੌਜਿਸਟਿਕਸ ਲਈ ਕਾਰੋਬਾਰੀ ਨਿਯਮਾਂ ਦੀ ਜਾਂਚ ਕਰਨਾ ਅਤੇ ਉਤਪਾਦ ਦੀ ਜਾਣਕਾਰੀ ਵਿੱਚ ਘੋਸ਼ਣਾ ਕਰਨਾ ਹੋਵੇਗਾ ਕਿ ਕੀ ਓਪਨ ਡਿਲੀਵਰੀ ਦੀ ਆਗਿਆ ਹੈ। ਕਾਰਨ ਨੰਬਰ 4। ਗਾਹਕ ਨੇ ਕੈਸ਼ ਔਨ ਡਿਲੀਵਰੀ ਵਿਕਲਪ ਦੀ ਚੋਣ ਕੀਤੀ ਹੈ, ਪਰ ਡਿਲੀਵਰੀ ਦੇ ਸਮੇਂ ਉਸ ਕੋਲ ਨਕਦੀ ਜਾਂ ਭੁਗਤਾਨ ਸਮਰੱਥਾ ਨਹੀਂ ਹੈ। ਖੈਰ, ਇਸ ਬਾਰੇ ਕੁਝ ਵੀ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਤੁਹਾਨੂੰ ਕਾਰੋਬਾਰ ਕਰਨ ਦੀ ਲਾਗਤ ਵਜੋਂ ਸਵੀਕਾਰ ਕਰਨਾ ਪਵੇਗਾ। ਕਾਰਨ ਨੰਬਰ 5। ਗਾਹਕ ਨੇ ਡਿਲੀਵਰੀ ਲਈ ਇਨਕਾਰ ਕਰ ਦਿੱਤਾ। ਇਰਾਦੇ ਦੀ ਸਮੱਸਿਆ ਸੰਚਾਲਨ ਦੀ ਕਮੀ ਨਾਲ ਸੰਬੰਧਿਤ ਨਹੀਂ ਹੈ। ਠੀਕ ਹੈ, ਕਿਉਂਕਿ ਇਹ ਗਾਹਕ ਹੈ ਜਿਸ ਨੇ ਆਪਣਾ ਮਨ ਬਦਲਿਆ ਹੈ। ਵਿਕਰੇਤਾ ਲੈਣ ਦੇਣ ਦੀਆਂ ਸ਼ਰਤਾਂ ਦੇ ਆਧਾਰ ਤੇ ਰਿਫੰਡ ਤੇ ਫੈਸਲਾ ਕਰ ਸਕਦਾ ਹੈ। ਸੁਧਾਰ ਲਈ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਕੇ ਤੁਸੀਂ ਇਹ ਯਕੀਨੀ ਬਣਾ ਸਕਦੇ ਹੋ ਕਿ ਤੁਹਾਡੇ ਵਿਕਰੇਤਾ ਵਧੀਆ ਪ੍ਰਦਰਸ਼ਨ ਕਰ ਰਹੇ ਹਨ। ਮੈਟ੍ਰਿਕਸ ਦੀ ਮਦਦ ਨਾਲ ਪ੍ਰਦਰਸ਼ਨ ਨੂੰ ਮਾਪਣਾ ਮਹੱਤਵਪੂਰਨ ਹੈ। ਆਓ ਉਹਨਾਂ ਮੈਟ੍ਰਿਕਸ ਬਾਰੇ ਜਾਣੀਏ ਜੋ ਤੁਹਾਡੇ ਵਿਕਰੇਤਾਵਾਂ ਦੇ ਪ੍ਰਦਰਸ਼ਨ ਦੇ ਨਾਲ-ਨਾਲ ਤੁਹਾਡੇ ਪ੍ਰਦਰਸ਼ਨ ਦਾ ਮੁੱਲਾਂਕਣ ਕਰਨ ਅਤੇ ਟਰੈਕ ਕਰਨ ਲਈ ਵਰਤੇ ਜਾ ਸਕਦੇ ਹਨ।
ਅਤੇ ਨਾਲ ਹੀ ਇਸ ਦੇ ਲਈ ਸੁਧਾਰਾਤਮਕ ਉਪਾਅ। ਮੈਟ੍ਰਿਕ 1, delivery ਤੋਂ ਪਹਿਲਾਂ ਵਾਪਸ ਕੀਤੇ ਗਏ ਆਰਡਰਾਂ ਦਾ ਪ੍ਰਤੀਸ਼ਤ। ਸ਼ਿਪਮੈਂਟ ਤੋਂ ਬਾਅਦ ਗਾਹਕ ਨੂੰ ਨਹੀਂ ਦਿੱਤੇ ਗਏ ਆਰਡਰ ਅਤੇ ਵਿਕਰੇਤਾ ਨੂੰ ਸ਼ੁਰੂ ਕੀਤੀ ਵਾਪਸੀ ਦੇ ਪ੍ਰਤੀਸ਼ਤ ਨੂੰ ਮਾਪਣ ਲਈ ਇਹ ਸੈੱਲਰ ਨੈਟਵਰਕ ਪਾਰਟਿਸਪੈਂਟ ਅਤੇ ਵਿਕਰੇਤਾ ਲਈ ਢੁਕਵਾਂ ਹੈ। ਸੈੱਲਰ NP ਨੂੰ ਇਸ ਨੂੰ ਟਰੈਕ ਕਰਨ ਦੀ ਲੋੜ ਹੈ। ਇਸ ਮੈਟ੍ਰਿਕ ਦੀ ਗਣਨਾ ਕਰਨ ਦਾ ਫਾਰਮੂਲਾ ਇਹ ਹੋਵੇਗਾ ਕਿ delivery ਤੋਂ ਬਿਨਾਂ ਸ਼ੁਰੂ ਕੀਤੀਆਂ ਆਰਡਰ ਵਾਪਸੀਆਂ ਨੂੰ ਭੇਜੇ ਗਏ ਆਰਡਰਾਂ ਨਾਲ ਭਾਗ ਕਰਕੇ 100 ਨਾਲ ਗੁਣਾ ਕੀਤੀ ਜਾਵੇ। ਅਗਲਾ ਮੈਟ੍ਰਿਕ, ਆਰਡਰ ਦਾ ਸਮਾਂ ਅਤੇ ਭੇਜਣ ਲਈ ਤਿਆਰ ਹੋਣ ਦਾ ਸਮਾਂ ਦੇ ਵਿਚਕਾਰ ਲੰਘਿਆ ਔਸਤ ਸਮਾਂ। ਇਹ ਵੀ ਤੁਹਾਡੇ ਸੈੱਲਰ ਨੈਟਵਰਕ ਪਾਰਟਿਸਪੈਂਟ ਅਤੇ ਤੁਹਾਡੇ ਸਾਰੇ ਵਿਕਰੇਤਾਵਾਂ ਲਈ ਢੁਕਵਾਂ ਹੈ। ਇਹ ਪੈਕੇਜਿੰਗ ਵਿੱਚ ਅਸਮਰੱਥਤਾ ਅਤੇ ਪੁਸ਼ਟੀ ਤੋਂ ਬਾਅਦ ਉਤਪਾਦਾਂ ਦੀ ਉਪਲਬਧਤਾ ਵਿੱਚ ਕਮੀਆਂ ਕਾਰਨ ਦੇਰੀ ਦੀ ਪਛਾਣ ਕਰਨ ਵਿੱਚ ਮਦਦ ਕਰਦਾ ਹੈ, ਜਿਸ ਦੇ ਨਤੀਜੇ ਵਜੋਂ ਅੰਤ ਵਿੱਚ delivery ਤੋਂ ਪਹਿਲਾਂ ਵਾਪਸੀ ਵਿੱਚ ਵਾਧਾ ਹੁੰਦਾ ਹੈ। ਇਸ ਦੀ ਗਣਨਾ ਕਰਨ ਦਾ ਤਰੀਕਾ ਇਹ ਹੈ ਕਿ ਵਿਕਰੇਤਾ ਦੁਆਰਾ ਆਰਡਰ ਦੀ ਪੁਸ਼ਟੀ ਕਰਨ ਅਤੇ ਆਰਡਰ ਪੈਕ ਕੀਤੇ ਜਾਣ ਅਤੇ ਲੌਜਿਸਟਿਕ ਦੁਆਰਾ ਪਿਕਅਪ ਲਈ ਤਿਆਰ ਰੱਖਣ ਦੇ ਵਿਚਕਾਰ ਲੱਗਣ ਵਾਲੇ ਸਮੇਂ ਦੇ ਔਸਤ ਨੂੰ ਲੈਣਾ। ਆਰਡਰ ਭੇਜਣ ਲਈ ਤਿਆਰ ਸਮਾਂ ਅਤੇ ਆਰਡਰ ਭੇਜਣ ਦਾ ਸਮਾਂ ਦੇ ਵਿਚਕਾਰ ਲੰਘਿਆ ਔਸਤ ਸਮਾਂ। ਇਹ ਮੈਟ੍ਰਿਕ ਪੈਕੇਜਿੰਗ ਅਤੇ ਭੇਜਣ ਲਈ ਤਿਆਰ ਕਰਨ ਤੋਂ ਬਾਅਦ ਲੌਜਿਸਟਿਕਸ ਦੁਆਰਾ ਪਿਕਅਪ ਲਈ ਲਏ ਗਏ ਸਮੇਂ ਦੀ ਪਛਾਣ ਕਰਨ ਵਿੱਚ ਸਹਾਇਤਾ ਕਰਦਾ ਹੈ। ਦੇਰੀ ਦੇ ਨਤੀਜੇ ਵਜੋਂ delivery ਤੋਂ ਪਹਿਲਾਂ ਰਿਟਰਨ ਵਿੱਚ ਵਾਧਾ ਹੁੰਦਾ ਹੈ। ਭੇਜਣ ਲਈ ਤਿਆਰ ਪੜਾਅ ਅਤੇ ਭੇਜੇ ਗਏ ਪੜਾਅ ਦੇ ਵਿਚਕਾਰ ਸਾਰੇ ਆਰਡਰਾਂ ਲਈ ਔਸਤ ਸਮੇਂ ਨੂੰ ਮਾਪ ਕੇ ਇਸ ਦੀ ਗਣਨਾ ਕਰੋ। ਸੈੱਲਰ ਨੈਟਵਰਕ ਪਾਰਟਿਸਪੈਂਟ ਅਤੇ ਵਿਕਰੇਤਾ ਦੋਹਾਂ ਨੂੰ ਇਸ ਦਾ ਟਰੈਕ ਰੱਖਣਾ ਚਾਹੀਦਾ ਹੈ। ਅਤੇ ਫਿਰ ਅੰਤ ਵਿੱਚ ਸਾਡੇ ਕੋਲ ਹੈ ਆਰਡਰ ਭੇਜਣ ਲਈ ਤਿਆਰ ਤੋਂ ਅਸਲ ਭੇਜਣ ਦਾ ਸਮਾਂ ਤੱਕ ਆਰਡਰ ਉਲੰਘਣਾ ਦਾ ਪ੍ਰਤੀਸ਼ਤ। ਇਹ ਮੈਟ੍ਰਿਕ ਪ੍ਰਕਿਰਿਆ ਵਿੱਚ ਲੌਜਿਸਟਿਕਸ ਦੁਆਰਾ ਸਮਾਂ ਸੀਮਾ ਦੀ ਉਲੰਘਣਾ ਦੀ ਦਰ ਦੀ ਪਛਾਣ ਕਰਨ ਵਿੱਚ ਮਦਦ ਕਰਦਾ ਹੈ। ਇਹਨਾਂ ਉਲੰਘਣਾਵਾਂ ਦੇ ਨਤੀਜੇ ਵਜੋਂ delivery ਤੋਂ ਪਹਿਲਾਂ ਵਾਪਸੀ ਵਿੱਚ ਵਾਧਾ ਹੁੰਦਾ ਹੈ। ਤੁਸੀਂ ਇਸ ਪ੍ਰਤੀਸ਼ਤ ਦੀ ਗਣਨਾ ਲੌਜਿਸਟਿਕਸ ETA ਤੋਂ ਬਾਅਦ ਪਿਕਅਪ ਕੀਤੇ ਗਏ ਆਰਡਰਾਂ ਦੀ ਗਿਣਤੀ ਨੂੰ ਕੁੱਲ ਭੇਜੇ ਗਏ ਆਰਡਰਾਂ ਨਾਲ ਭਾਗ ਕਰਕੇ 100 ਨਾਲ ਗੁਣਾ ਕਰਕੇ ਕਰ ਸਕਦੇ ਹੋ। ਇਹ ਸੈੱਲਰ ਨੈਟਵਰਕ ਪਾਰਟਿਸਪੈਂਟ ਅਤੇ ਵਿਕਰੇਤਾ ਦੋਹਾਂ ਲਈ ਇੱਕ ਹੋਰ ਮਹੱਤਵਪੂਰਨ ਮੈਟ੍ਰਿਕ ਹੈ। ਕਿਰਪਾ ਕਰਕੇ ਨੋਟ ਕਰੋ ਕਿ ਗਾਹਕ ਦੁਆਰਾ ਰੱਦ ਕਰਨ, ਵਾਪਸੀ ਅਤੇ ਰਿਫੰਡ ਨੀਤੀ ਨੂੰ ਪਹਿਲਾਂ ਘੋਸ਼ਿਤ ਕੀਤਾ ਜਾਣਾ ਚਾਹੀਦਾ ਹੈ ਅਤੇ ਇਹ ecommerce ਨਿਯਮਾਂ ਦੁਆਰਾ ਨਿਯੰਤਰਿਤ ਹੈ। ਹੋਰ ਜਾਣਨ ਲਈ ਇਸ QR code ਨੂੰ ਸਕੈਨ ਕਰੋ। ਇਸ ਦੇ ਨਾਲ ਅਸੀਂ ਵਾਪਸੀ ਪ੍ਰਬੰਧਨ ਤੇ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਵੀਡੀਓ ਵਿੱਚ ਅਸੀਂ ਗਾਹਕ ਵਾਪਸੀ, ਵੱਖ-ਵੱਖ ਕਿਸਮਾਂ ਦੀਆਂ ਵਾਪਸੀਆਂ ਅਤੇ ਵਿਕਰੇਤਾ ਦੇ ਨੁਕਸਾਨ ਨੂੰ ਘੱਟ ਕਰਨ, ਸਮੱਸਿਆਵਾਂ ਨੂੰ ਹੱਲ ਕਰਨ ਅਤੇ ਵਿਕਰੇਤਾਵਾਂ ਨੂੰ ਉਹਨਾਂ ਦੀ ਰੇਟਿੰਗ ਬਣਾਈ ਰੱਖਣ ਵਿੱਚ ਮਦਦ ਕਰਨ ਲਈ ਇਹਨਾਂ ਵੱਖ-ਵੱਖ ਕਿਸਮਾਂ ਦੀਆਂ ਵਾਪਸੀਆਂ ਨੂੰ ਕਿਵੇਂ ਸੰਭਾਲ ਸਕਦੇ ਹੋ ਬਾਰੇ ਜਾਣਿਆ। ਅਗਲੇ ਮੋਡਿਊਲ ਵਿੱਚ ਅਸੀਂ ਪੈਕੇਜਿੰਗ ਬਾਰੇ ਸਿੱਖਾਂਗੇ ਅਤੇ ਇਹ ਆਨਲਾਈਨ ਵਿਕਰੀ ਵਿੱਚ ਮਹੱਤਵਪੂਰਨ ਭੂਮਿਕਾ ਕਿਵੇਂ ਨਿਭਾਉਂਦੀ ਹੈ।